ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਵੇ ਸੋਹਣਿਆ ਵੇ, ਤੈਨੂੰ ਦੀ ਮੰਡੀ 'ਚ ਆਵਾਂ ਵੇ।
ਹਾਂ,
ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸੰਤੋ ਬੰਤੋ ਹੋਈਆਂ ਇਕੱਠੀਆਂ। ਬੱਲੇ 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 ਬੱਲੇ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਜਾਨ ਕਲਸੀ, ਤੁਸੀਂ ਦੇਖ ਰਹੇ ਹੋ lok masle ਚੈਨਲ ITALY ਤੋਂ। ਅੱਜ ਇੱਥੇ ਕਲਚੀਨਾਤੇ ਦੇ ਵਿੱਚ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ ਹੈ ਜੀ, ਕਿ ਪੰਜਾਬ ਰੈਸਟੋਰੈਂਟ ਆ, ਜਿਨ੍ਹਾਂ ਨੇ ਕਿ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਸਾਡੀਆਂ ਭੈਣਾਂ ਵਾਸਤੇ ਤੇ ਸਾਡੀਆਂ ਮਾਤਾਵਾਂ ਵਾਸਤੇ, ਸਾਡੀਆਂ ਛੋਟੀਆਂ ਬੱਚੀਆਂ ਵਾਸਤੇ। ਉਹਨਾਂ ਨੂੰ ਇੱਕ ਮੌਕਾ ਦਿੱਤਾ ਉਹਨਾਂ ਦੇ ਫਨ ਦਿਖਾਉਣ ਦਾ, ਉਹਨਾਂ ਨੂੰ ਇੰਜੋਏ ਕਰਨ ਦਾ। ਸਾਡੇ ਨਾਲ ਸਾਡੀਆਂ ਭੈਣਾਂ ਖੜੀਆਂ ਨੇ। ਅੱਜ ਆਪਾਂ ਇਹਨਾਂ ਨਾਲ ਸਵਾਲ ਜਵਾਬ ਕਰਦੇ ਹਾਂ ਵੀ ਇਹਨਾਂ ਨੂੰ ਤੀਆਂ ਦਾ ਮੇਲਾ ਜਿਹੜਾ ਕਿੱਦਾਂ ਲੱਗਦਾ, ਕਿ ਇੱਕ ਇੰਡੀਆ ਵਾਲੀ ਰਵਾਇਤ ਆ ਜਿਹੜੀ ਉਹ ਅਸੀਂ ITALY ਦੇ ਵਿੱਚ ਲੈ ਕੇ ਆਏ ਹਾਂ, ਤੇ ਕਿ ਇਹ ਬਹੁਤ ਵਧੀਆ ਲੱਗਿਆ ਸਾਨੂੰ, ਆਪਣੇ ਆਪ ਨੂੰ ਬਹੁਤ ਲੱਗਦਾ, ਤੇ ਸਾਡੀਆਂ ਭੈਣਾਂ ਵੀ ਬਹੁਤ ਖੁਸ਼ ਨੇ ਅੱਜ, ਹਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ
ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ।
Thank you ਜੀ।
ਤੇ ਅਸੀਂ ਵੀ ਹਰ ਸਾਲ ਇੱਥੇ ਕਲਚੀਨਾਤੇ ਆਉਂਦੇ ਹਾਂ ਤੀਆਂ ਦਾ ਮੇਲਾ ਮਨਾਉਣ। ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ। ਸਾਨੂੰ ਵੀ ਨਵੇਂ ਨਵੇਂ ਸੂਟ ਪਾਉਣ ਦਾ ਮੌਕਾ, ਕਿਉਂਕਿ ITALY ਤੁਹਾਨੂੰ ਪਤਾ ਹੈ ਕਿ ਜ਼ਿਆਦਾ ਆਪਾਂ ਸੂਟ ਸਾਟ ਆਪਣੇ ਬਾਹਲੇ ਪਾਏ ਨਹੀਂ ਜਾਂਦੇ, ਮੌਕੇ ਤੇ ਹੀ ਪਾਏ ਜਾਂਦੇ ਆ। ਹਰ ਸਾਲ ਅਸੀਂ ਬਹਾਨੇ ਨਾਲ ਇੱਥੇ ਤੀਆਂ ਦੇ ਤਿਉਹਾਰ ਤੇ ਆਉਂਦੇ ਹਾਂ ਤੇ ਬਹੁਤ ਇੰਜੋਏ ਕਰਕੇ ਜਾਂਦੇ ਹਾਂ।
ਤੇ ਜਿੱਦਾਂ ਕਿ ਤੁਸੀਂ ਆਪਣਾ, ਅਸੀਂ ਵੀ, ਸਾਡੀ ਵੀ ਫੈਮਿਲੀ ਹੈਗੀ ਇੱਥੇ, ਹੈ ਨਾ, ਸਾਡੇ ਵੀ ਅਸੀਂ ਬੱਚੇ ਹੈਗੇ ਆ, ਅਸੀਂ ਕੰਮਾਂ ਤੇ ਰਹਿੰਦੇ ਹਾਂ ਹਰ ਵਕਤ, ਤੇ ਜ਼ਿਆਦਾਤਰ ਮੋਸਟਲੀ ਵਾਈਫ ਜਿਹੜੀਆਂ ਇੰਡੀਅਨ ਵਾਈਫ ਉਹ ਘਰੇ ਹੀ ਰਹਿੰਦੀਆਂ।
ਹਾਂਜੀ,
ਤੇ ਜਿੱਦਾਂ ਕਿ ਇਹੋ ਜਿਹੇ ਪ੍ਰੋਗਰਾਮ ਆਉਣੇ ਚਾਹੀਦੇ ਆ ਜਾਂ ਨਹੀਂ ਆਉਣੇ ਚਾਹੀਦੇ?
ਡੈਫੀਨੇਟਲੀ ਆਉਣੇ ਚਾਹੀਦੇ ਆ ਜੀ। ਮੈਂ ਤਾਂ ਚਾਹੁੰਦੀ ਹਾਂ ਕਿ ਤੀਆਂ ਦੇ ਇਲਾਵਾ ਕਿ ਦੀਵਾਲੀ ਹੁੰਦਾ, ਜਿਵੇਂ ਆਪਣਾ ਨਵਾਂ ਸਾਲ ਦਾ ਪ੍ਰੋਗਰਾਮ ਹੁੰਦਾ, ਸਾਰੇ ਤਰ੍ਹਾਂ ਦੇ ਹਰ ਸਾਲ ਹਰ ਵਾਰ ਮਨਾਉਣੇ ਚਾਹੀਦੇ, ਹਰ ਫੰਕਸ਼ਨ ਮਨਾਉਣਾ ਚਾਹੀਦਾ।
ਤੁਸੀਂ ਬੋਲੋ।
ਬਹਾਨੇ ਨਾਲ ਅਸੀਂ ਤਿਆਰ ਹੋ ਕੇ ਆਉਂਦੇ ਹਾਂ, ਸਾਨੂੰ ਮੌਕਾ ਮਿਲਦਾ ਹੈ ਨਾ, ਨਹੀਂ ਤਾਂ ਅਦਰਵਾਈਜ਼ ਆਪਾਂ ਕੈਜੂਅਲ ਡਰੈਸਿਸ 'ਚ ਰਹਿੰਦੇ ਹਾਂ।
ਹਾਂ,
ਘਰੇ ਹੀ ਰਹਿੰਦੇ ਆ, ਘਰੇ ਆਪਾਂ।
ਹਾਂਜੀ,
ਵਧੀਆ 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 ਸੂਟ ਪਾਉਣ ਨੂੰ ਮਿਲਦੇ ਆ, ਹਨਾ, ਨਹੀਂ ਤਾਂ ਸੰਦੂਖਾਂ ਦੇ ਵਿੱਚ, ਟੈਚੀਆਂ ਦੇ ਵਿੱਚ ਪਏ ਰਹਿੰਦੇ ਆ।
ਬਿਲਕੁਲ। ਮੇਨ ਗੱਲ ਆਪਣੇ ਹਸਬੈਂਡ ਦਾ ਪੈਸੇ ਲਵਾਉਣੇ।
ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਫਸਟ ਟਾਈਮ ਆਈ ਹਾਂ, ਮੈਂ ITALY ਦੀ ਬੋਰਨ ਆ।
ਹਾਂ, ਠੀਕ,
ਮੈਂ ਪਹਿਲੀ ਵਾਰੀ ਦੇਖ ਰਿਹਾ, ਮੇਰਾ 2 ਸਾਲ ਵੀ ਨਹੀਂ ਹੋਏ ਵਿਆਹ ਨੂੰ।
ਫਿਰ ਤਾਂ ਤੁਹਾਡੇ ਵਾਸਤੇ ਬਹੁਤ ਵਧੀਆ ਗੱਲ ਹੈ, ਤੁਹਾਨੂੰ ਇਹੋ ਜਿਹੇ ਪ੍ਰੋਗਰਾਮ ਦੇਖਣੇ ਚਾਹੀਦੇ ਆ।
ਹਾਂਜੀ ਹਾਂਜੀ, ਕਿਉਂਕਿ ਮੇਰਾ ਪਿਛਲੇ ਸਾਲ ਮੈਰਿਜ ਹੋਈ ਆ, ਮੈਨੂੰ ਫਸਟ ਟਾਈਮ ਮੌਕਾ ਮਿਲਿਆ ਦੇਖਣ ਨੂੰ। ਹਾਂ, ਉਹ ਵੀ ਆਹੀ ਰੈਸਟੋਰੈਂਟ 'ਚ ਹੋਈ ਸੀਗੀ ਪਹਿਲੇ।
ਠੀਕ, ਚਲੋ ਫਿਰ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਦੁਬਾਰਾ ਆਉਣ ਦਾ ਮੌਕਾ ਮਿਲਿਆ ਇੱਥੇ।
ਵਿੱਚ ਨੀ ਬੋਲੀ ਮਾਰੀਏ ਜੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਜੜੇ ਦੀ ਹਿੱਕ ਵਿੱਚ ਨੀ। ਬੱਲੇ ਬੱਲੇ ਨੀ ਜੇ ਮੈਂ ਹੁੰਦੀ ਜੈਲਦਾਰਨੀ, ਬੱਲੇ ਬੱਲੇ ਨੀ ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਮੁੱਛ ਤੇ ਚਵਾਰਾ ਪਾਉਂਦੀ, ਜੇ ਮੈਂ ਹੁੰਦੀ
ਬੱਲੇ ਬੱਲੇ ਬਈ ਮੇਰਾ ਮਾਹੀ ਚੰਨ ਵਰਗਾ, ਬੱਲੇ ਬੱਲੇ ਨੀ ਮੇਰਾ ਮਾਹੀ ਚੰਨ ਵਰਗਾ, ਮੇਰੀ ਸੱਸ ਦੀ ਅੱਖਾਂ ਦਾ ਤਾਰਾ, ਮੇਰਾ ਮਾਹੀ ਚੰਨ ਵਰਗਾ, ਮੇਰੀ ਸੱਸ ਦੀ ਅੱਖਾਂ ਦਾ ਤਾਰਾ, ਮੇਰਾ ਮਾਹੀ ਚੰਨ ਵਰਗਾ।
ਪਾਵਾਂ।
ਉਹ ਸ਼ਹਿਰਾਂ ਵਿੱਚੋਂ ਸ਼ਹਿਰ ਸੁਣੀਦਾ, ਸ਼ਹਿਰ ਸੁਣੀਦਾ ਮੋਗਾ, ਬਈ ਉੱਥੋਂ ਦਾ ਇੱਕ ਸਾਧ ਸੁਣੀਦਾ,
ਬੱਲੇ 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 ਬੱਲੇ।
ਉੱਥੋਂ ਦਾ ਇੱਕ ਸਾਧ ਸੁਣੀਦਾ, ਕਰ ਕਰ ਉਹਦੀ ਸੋਭਾ, ਬਈ ਆਉਂਦੀ ਜਾਂਦੀ ਨੂੰ ਘੜਾ ਚਕਾਉਂਦਾ।
ਆਉਂਦੀ ਜਾਂਦੀ ਨੂੰ ਕੜਾ ਚਕਾਉਂਦਾ, ਪਿੱਛੋਂ ਮਾਰਦਾ ਗੋਡਾ, ਲੱਕ ਮੇਰਾ ਪਤਲਾ ਜਿਹਾ, ਕਾਰ ਤੇ ਨਾ ਜੋਗਾ, ਮੇਰਾ ਪਤਲਾ ਜਿਹਾ, ਕਾਰ ਤੇ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ। ਮਹੀਨਾ ਦਿਨ ਤੀਆਂ ਦੇ ਸਭੇ ਸਹੇਲੀਆਂ ਆਈਆਂ, ਬਈ ਸੰਤੋ ਬੰਤੋ ਹੋਈਆਂ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਵਿੱਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇ, ਮੰਡੀ 'ਚ ਆਵਾਂ। ਦੇ ਵਿੱਚ ਜਦ ਮੈਂ ਨੱਚਾਂ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ।
ਕਹਿੰਦੇ ਸਾਵਣ ਚੜਿਆ ਤੀਆਂ ਆਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਨੀ ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲਾ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲਾ, ਪੀਂਘ ਹੁਲਾਰੇ ਲੈਂਦੀ। ਜਿੱਦਾਂ ਕਿ ਸਾਵਣ ਚੜ੍ਹਦਾ ਉਦਾਂ ਹੀ ਸਾਡੀਆਂ ਭੈਣਾਂ, ਸਾਡੀਆਂ ਮੁਟਿਆਰਾਂ ਸੂਟਾਂ ਵਿੱਚ ਲਹਿੰਗੇ ਤੇ ਸੱਜ ਧੱਜ ਕੇ ਆਉਂਦੀਆਂ ਨੇ ਤੇ ਅੱਜ ਇੱਥੇ ਕਲਚੀ ਨੱਥ ਦੇ ਵਿੱਚ ਆਪਣਾ ਤੀਆਂ ਦਾ ਮੇਲਾ ਕਰਾ ਰਹੇ ਆ, ਜਿਹੜਾ ਕਿ ਸਾਡੀਆਂ ਭੈਣਾਂ ਨੂੰ ਬਹੁਤ ਹੀ ਵਧੀਆ ਮੌਕਾ ਮਿਲਦਾ ਇਹਨਾਂ ਦੇ ਇਹੋ ਜਿਹੇ ਮੇਲਿਆਂ 'ਤੇ ਆਉਣ ਦਾ। ਤੇ ਸਾਡੇ ਨਾਲ ਸਾਡੀ ਇੱਕ ਛੋਟੀ ਜਿਹੀ ਬੱਚੀ ਭੈਣ ਹੈ। ਤੇ ਪਰ ਜੀ ਅੱਜ ਤੀਆਂ ਦਾ ਮੇਲਾ ਕਰਾ ਰਹੇ ਆ ਇੱਥੇ ਮਹਿਰਗਾਮਾ ਦੇ ਵਿੱਚ, ਕਿੱਦਾਂ ਲੱਗਿਆ ਤੁਹਾਨੂੰ, ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ ਜੀ, ਬਹੁਤ।
ਹੂੰ
ਇਹ ਇੱਕ ਬਹਾਨਾ ਵੀ ਬਣ ਜਾਂਦਾ, ਇੱਕ ਤਿਉਹਾਰ ਤਾਂ ਹੈ ਹੀ ਹੈ ਤੀਆਂ ਦਾ, ਪਰ ਇੱਕ ਬਹਾਨਾ ਵੀ ਬਣ ਜਾਂਦਾ, ਸਾਰੀਆਂ ਭੈਣਾਂ ਨੂੰ ਇਕੱਠੀਆਂ ਹੋਣ ਦਾ ਮੌਕਾ ਮਿਲ ਜਾਂਦਾ ਆ ਤੇ ਇੱਕ ਖੁਸ਼ੀ ਮਨਾਉਣ ਦਾ ਮੌਕਾ ਮਿਲਦਾ।
ਹੂੰ
ਸਾਵਣ ਦਾ ਮਹੀਨਾ ਤਾਂ ਅਸੀਂ ਸ਼ੁਰੂ ਤੋਂ ਹੀ ਨਿੱਕੀਆਂ ਹੁੰਦੀਆਂ ਤੀਆਂ ਦਾ ਤਿਉਹਾਰ ਮਨਾਉਂਦੀਆਂ ਆਈਆਂ, ਪਿੰਡਾਂ 'ਚ ਮਨਾਉਂਦੀਆਂ ਆਈਆਂ।
ਇਹ ਜਿਹੜਾ ਕਿ ਇਹ ਤਿਉਹਾਰ ਇੰਡੀਆ ਦਾ ਸੀਗਾ, ਇੰਡੀਆ ਵਿੱਚ ਮਨਾਇਆ ਜਾਂਦਾ ਸੀਗਾ, ਜਿਹੜਾ ਕਿ ਭੁੱਲ ਚੁੱਕੇ ਸੀਗੇ, ਦੁਬਾਰਾ ITALY 'ਚ ਦੁਬਾਰਾ ਇਹ ਪ੍ਰਫੁੱਲਤ ਹੋਇਆ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੁਬਾਰਾ ਜਿਹੜਾ ਇਹ ਤਿਉਹਾਰ ਮਨਾਉਣ ਲੱਗੇ ਆ ਤਾਂ ਸਾਡੇ ਬੱਚਿਆਂ ਨੂੰ ਇਸ ਤਿਉਹਾਰ ਬਾਰੇ ਪਤਾ ਲੱਗੂ ਕਿ ਤੀਆਂ ਕੀ ਹੁੰਦੀਆਂ, ਬੋਲੀਆਂ ਕੀ ਹੁੰਦੀਆਂ ਆ।
ਹਾਂਜੀ,
ਉਹ ਆਪਦੀ ਮਾਂ ਬੋਲੀ ਨਾਲ ਵੀ ਜੁੜਦੇ ਆ, ਇਸ ਬਹਾਨੇ ਬੋਲੀਆਂ ਪਾਉਂਦੇ ਆ, ਬੱਚੇ ਵੀ ਸਿੱਖਦੇ ਆ।
ਛੋਟੇ ਬੱਚੇ ਜਿਹੜੇ ਕਿ ਇੱਥੇ ਦੇ ਬੋਰਨ ਆ, ਉਹਨਾਂ ਨੂੰ ਉਹ ਡਰੈਸ ਨਹੀਂ ਪਾਉਂਦੇ ਇੱਥੇ ਦੀ, ਉਹ ਆਪਣੀ ਇੱਥੇ ਦੀ ਡਰੈਸ ਪਾਉਂਦੇ ਆ ਉਰੇ ਦੀ।
ਹਾਂਜੀ ਹਾਂਜੀ,
ਜਦੋਂ ਇਹੋ ਜਿਹੇ ਮੇਲੇ ਲੱਗਦੇ ਆ ਤਾਂ ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਸੂਟ ਲੈ ਕੇ ਦਿੰਦੇ ਹੋ ਵਧੀਆ ਵਧੀਆ ਬੱਚਿਆਂ ਨੂੰ, ਹਨਾ?
ਬਹੁਤ ਵਧੀਆ ਜੀ। ਅਸੀਂ ਜਦੋਂ ਆਪਦੇ ਲਈ ਕੁਝ ਵੀ ਖਰੀਦਦੇ ਹੈਗੇ ਆ, ਅਸੀਂ ਬੱਚਿਆਂ ਨੂੰ ਵੀ ਬਹੁਤ ਵਧੀਆ ਵਧੀਆ ਡਰੈਸਿਸ ਲੈ ਕੇ ਦਿੰਦੇ ਆ, ਪਰਾਂਦੇ, ਚੂੜੀਆਂ, ਸਾਰਾ ਕੁਝ ਲੈ ਕੇ ਦਿੰਦੇ ਹਾਂ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਇਹ ਚੀਜ਼ ਦਾ।
ਹੂੰ ਹੂੰ ਠੀਕ।
ਠੀਕ ਹੈ, ਹਾਂਜੀ।
ਇਹ ਸੀਗਾ ਜੀ, ਬਹੁਤ ਵਧੀਆ ਗੱਲ ਕੀਤੀ। ਜਦੋਂ ਕਿ ਆਪਾਂ ਇਹੋ ਜਿਹੇ ਮੇਲੇ ਕਰਾਉਂਦੇ ਰਹਿੰਦੇ ਆ ਬਾਹਰਲੀ ਧਰਤੀ ਤੇ ਆ ਕੇ, ਖਾਸ ਕਰਕੇ ਤੁਹਾਡੇ ਬੱਚਿਆਂ ਨੂੰ ਖਾਸ ਸਹੂਲਤ ਮਿਲਦੀ, ਉਹਨਾਂ ਨੂੰ ਮਿਲਦੀ ਹੈ। ਠੀਕ ਹੈ, ਤੁਹਾਡਾ ਆਪਣਾ ਜਾਣਕਾਰ ਸੀ ਤੇ ਠੀਕ ਹੈ, ਓਕੇ।